ਗੁਰੂ ਪਿਆਰਿਓ, ਜਦੋਂ ਮੇਰੇ ਕਲਗੀਧਰ ਸ਼ਹਿਨਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਿਸਾਖੀ ਵਾਲੇ ਦਿਨ ਸੰਨ ਸੋਲਾਂ ਸੌ ਨੜਿਨਵੇਂ ਨੂੰ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ, ਇਤਿਹਾਸਕਾਰ ਦੱਸਦੇ ਨੇ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜ ਪਿਆਰੇ ਸਾਹਿਬਾਨਾਂ ਨੂੰ ਅੰਮ੍ਰਿਤ ਛਕਾ ਕੇ ਖਾਲਸੇ ਬਣਾਇਆ ਤਾਂ ਸਤਿਗੁਰੂ ਜੀ ਖੁਦ ਅੰਮ੍ਰਿਤ ਛਕਦੇ ਨੇ। ਤਾਂ ਕਹਿੰਦੇ ਸ਼ਾਮ ਤੱਕ, ਵਿਸਾਖੀ ਵਾਲੇ ਦਿਨ ਹੀ ਸ਼ਾਮ ਤੱਕ ਵੀਹ ਹਜ਼ਾਰ ਸੰਗਤ ਨੇ ਅੰਮ੍ਰਿਤ ਛਕ ਲਿਆ ਸੀ। ਉਸ ਸਮੇਂ ਦਾ ਜੋ ਇੱਕ ਆਪਣੇ ਆਪ ਦੇ ਵਿੱਚ ਰਿਕਾਰਡ ਹੈ। ਸੋ ਗੁਰੂ ਪਿਆਰਿਓ, ਇਤਿਹਾਸਕਾਰਾਂ ਨੇ ਇਹ ਆਖਿਆ ਕਿ ਉਸ ਸਮੇਂ ਅੱਸੀ ਹਜ਼ਾਰ ਦਾ ਇਕੱਠ ਹੋਇਆ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਤੇ ਬਹੁਤ ਵੱਡਾ ਸਤਿਗੁਰਾਂ ਨੇ ਪ੍ਰਬੰਧ ਕੀਤਾ ਸੀ। ਇਸ ਬਾਰੇ ਮੈਂ ਤੁਹਾਡੇ ਨਾਲ ਵਿਚਾਰ ਕਰ ਚੁੱਕਿਆ ਹਾਂ। ਸੋ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਦਿਨ ਦੇ ਵਿੱਚ ਵੀਹ ਹਜ਼ਾਰ ਸੰਗਤ ਅੰਮ੍ਰਿਤ ਛਕਦੀ ਹੈ, ਉੱਥੇ ਅੱਸੀ ਹਜ਼ਾਰ ਦਾ ਇਕੱਠ ਹੋਇਆ ਸੀ। ਤੇ ਗੁਰੂ ਪਿਆਰਿਓ, ਕਾਰਨ ਇਹ ਸੀ ਕਿ ਗੁਰੂ ਸਾਹਿਬ ਨੇ ਕੁਝ ਸ਼ਰਤਾਂ ਰੱਖੀਆਂ ਸੀ, ਕੰਡੀਸ਼ਨਾਂ ਰੱਖੀਆਂ ਸੀ ਕਿ ਹਰ ਇੱਕ ਦਾ ਸਾਬਤ ਸੂਰਤ ਹੋਣਾ ਜ਼ਰੂਰੀ ਹੈ, ਕੇਸ ਦਾੜ੍ਹੀ ਮੁੱਛਾਂ ਮਰਦ ਨੇ ਰੱਖਣੇ ਨੇ ਤੇ ਫਿਰ ਕਿਤੇ ਜਾ ਕੇ ਉਹਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਾਂਗੇ। ਤੇ ਔਰਤ ਨੂੰ ਔਰਤ ਨੂੰ ਵੀ ਇਹ ਕਿਹਾ ਗਿਆ ਕਿ ਤੁਹਾਡੇ ਭਾਈ ਕੇਸ ਹੋਣੇ ਚਾਹੀਦੇ ਨੇ, ਤੁਸੀਂ ਸਾਬਤ ਸੂਰਤ ਚਾਹੀਦੇ ਹੋ। ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿੱਥੇ ਇਹ ਅਕਾਲ ਪੁਰਖ ਦੀ ਬਖਸ਼ੀ ਹੋਈ ਦਾਤ ਕੇਸ, ਇਹਨਾਂ ਦੇ ਵਿੱਚ ਕੰਘਾ, ਫਿਰ ਕੜਾ, ਫਿਰ ਕਛਹਿਰਾ, ਫਿਰ ਕਿਰਪਾਨ ਬਖਸ਼ਿਸ਼ ਕੀਤੀ। ਤੇ ਗੁਰੂ ਪਿਆਰਿਓ, ਉੱਥੇ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖਾਲਸੇ ਨੂੰ ਨਸ਼ਿਆਂ ਤੋਂ ਵੀ ਵਰਜਿਆ ਕਿ ਤੁਸੀਂ ਨਸ਼ਾ ਨਹੀਂ ਕਰਨਾ। ਸੱਚ ਜਾਣਿਓ, ਜਿਵੇਂ ਅੱਜ ਦੇ ਗੁਰੂ ਕਰੋੜਾਂ ਹੀ ਆਪਣੇ ਚੇਲੇ ਬਣਾਈ ਜਾ ਰਹੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਇਸ ਤਰ੍ਹਾਂ ਕਰ ਸਕਦੇ ਸੀ, ਪਰ ਮਹਾਰਾਜ ਨੇ ਇਸ ਤਰ੍ਹਾਂ ਨਹੀਂ ਕੀਤਾ। ਜੇ ਮਹਾਰਾਜ ਵੀ ਕਹਿੰਦੇ ਨਾ ਉਹ ਅੱਸੀ ਹਜ਼ਾਰ ਦੇ ਇਕੱਠ ਨੂੰ ਕਿ ਕੇਸ ਰੱਖਣੇ ਆ ਭਾਵੇਂ ਨਾ ਰੱਖੋ, ਬੀੜੀ ਜਰਦਾ ਤੰਬਾਕੂ ਖਾਣਾ ਭਾਵੇਂ ਨਾ ਖਾਓ, ਸ਼ਰਾਬਾਂ ਪੀਣੀਆਂ ਨੇ ਪੀ ਪੀਵੋ, ਨਹੀਂ ਪੀਣੀਆਂ ਨਾ ਪੀਓ, ਲਓ ਆਓ ਆਓ ਤੁਹਾਨੂੰ ਮੈਂ ਅੰਮ੍ਰਿਤ ਛਕਾਵਾਂ, ਤਾਂ ਸੱਚ ਜਾਣਿਓ ਅੱਸੀ ਹਜ਼ਾਰ ਦੇ ਅੱਸੀ ਹਜ਼ਾਰ ਇਕੱਠ ਨੇ ਉੱਦਣ ਅੰਮ੍ਰਿਤ ਛਕ ਲੈਣਾ ਸੀ। ਪਰ ਬਾਪੂ ਨੇ ਆਖਿਆ ਨਹੀਂ, ਇਹਨਾਂ ਦੇ ਉੱਤੇ ਸ਼ਰਤਾਂ ਲਗਾਉਣੀਆਂ ਜ਼ਰੂਰੀ ਨੇ ਕਿ ਜਿਹੜਾ ਗੁਰੂ ਦਾ ਸਿੱਖ ਬਣ ਗਿਆ ਉਹ ਨਸ਼ਾ ਨਹੀਂ ਕਰੇਗਾ। ਨਸ਼ੇ ਦੇ ਸੇਵਨ ਦੇ ਉੱਤੇ ਸਤਿਗੁਰਾਂ ਨੇ ਸੰਗਤ ਨੂੰ ਸੁਚੇਤ ਕੀਤਾ ਤੇ ਮਨ੍ਹਾ ਕੀਤਾ ਕਿ ਜਿਹਨੇ ਅੰਮ੍ਰਿਤ ਛਕ ਲਿਆ ਉਹ ਨਸ਼ਾ ਨਹੀਂ ਕਰੇਗਾ। ਉਹ ਹੱਥ ਵਿੱਚ ਕੜਾ ਇਸ ਕਰਕੇ ਪਾਏਗਾ ਕਿ ਉਹ ਗਰੀਬ ਲੋਕਾਂ ਤੇ ਅੱਤਿਆਚਾਰ ਜਿਨ੍ਹਾਂ ਤੇ ਹੁੰਦਾ ਉਹ ਲੋਕਾਂ ਤੇ ਕੋਈ ਵੀ ਅੱਤਿਆਚਾਰ ਨਹੀਂ ਕਰੇਗਾ। ਜਦੋਂ ਉਹ ਗਰੀਬ ਲੋਕਾਂ ਨੂੰ ਲੁੱਟੇਗਾ, ਉਹਨਾਂ ਤੇ ਅੱਤਿਆਚਾਰ ਕਰੇਗਾ, ਤਾਂ ਉਹਦੇ ਸਾਹਮਣੇ ਉਹਦਾ ਕੜਾ ਆ ਜਾਏਗਾ ਤੇ ਉਹਨੂੰ ਪਤਾ ਲੱਗ ਜਾਏਗਾ ਕਿ ਮੈਂ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਹਾਂ, ਇਹ ਜਿਹੜਾ ਮੇਰਾ ਹੱਥ ਵਿੱਚ ਕੜਾ ਪਾਇਆ ਹੈ ਇਹ ਨਿਸ਼ਾਨੀ ਹੀ ਇਹ ਹੈ ਕਿ ਕਿਸੇ ਗਰੀਬ ਦੇ ਉੱਤੇ ਅੱਤਿਆਚਾਰ ਨਹੀਂ ਕਰਨਾ। ਸਗੋਂ ਦੀ ਅਸੀਂ ਤਾਂ ਕਿਰਪਾਨ ਇਸ ਕਰਕੇ ਪਾਈ ਹੈ ਕਿ ਅਸੀਂ ਦੂਜਿਆਂ ਦੇ ਉੱਤੇ ਜ਼ੁਲਮ ਨੂੰ ਰੋਕਣਾ ਹੈ, ਖਤਮ ਕਰਨਾ ਹੈ, ਅੱਤਿਆਚਾਰ ਨਹੀਂ ਕਰਨਾ। ਸੋ ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਕੰਡੀਸ਼ਨਾਂ ਰੱਖੀਆਂ, ਸ਼ਰਤਾਂ ਰੱਖੀਆਂ। ਨਹੀਂ ਸਾ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਅੱਜ ਦੇ ਗੁਰੂਆਂ ਵਾਂਗ ਉਸ ਸਮੇਂ ਬਾਈ ਧਾਰ ਦੇ ਪਹਾੜੀ ਰਾਜਿਆਂ ਨੂੰ ਵੀ, ਉਸ ਸਮੇਂ ਮੁਗਲਾਂ ਨੂੰ ਵੀ ਸਿੱਖ ਬਣਾ ਸਕਦੇ ਸੀ, ਪਰ ਸਤਿਗੁਰਾਂ ਨੇ ਆਖਿਆ ਨਹੀਂ, ਨਸ਼ੇ ਛੱਡਣੇ ਪੈਣੇ ਨੇ, ਪਤਿਤਪੁਣਾ ਜੀਵਨ ਦੇ ਵਿੱਚੋਂ ਲਾਹੁਣਾ ਪੈਣਾ, ਗਰੀਬ ਦੇ ਹੱਕ ਦੇ ਵਿੱਚ, ਮਜ਼ਦੂਰ ਦੇ ਹੱਕ ਦੇ ਵਿੱਚ, ਮਿਹਨਤੀ ਦੇ ਹੱਕ ਦੇ ਵਿੱਚ ਤੁਹਾਨੂੰ ਖਲੋਣਾ ਪਏਗਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਸਮੇਂ ਫਿਰ ਇਹ ਖਾਲਸੇ ਨੂੰ ਇਹ ਹਦਾਇਤਾਂ ਕੀਤੀਆਂ, ਇਹ ਹੁਕਮ ਕੀਤਾ ਕਿ ਖਾਲਸਾ ਉਹੀ ਬਣਿਆ ਰਹੇਗਾ ਜੋ ਹੁਕਮ ਦੇ ਵਿੱਚ ਚੱਲੇਗਾ। ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਠਾਕੁਰ ਮੈਂ ਉਸਕਾ ਚੇਰਾ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਨੇ। ਤੇ ਸਤਿਗੁਰਾਂ ਨੇ ਤਾਂ ਇਹ ਵੀ ਸਪਸ਼ਟ ਕੀਤਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਜਦੋਂ ਇਹ ਮਨੂਵਾਦੀਆਂ ਦੀਆਂ ਰੀਤਾਂ ਦੇ ਵਿੱਚ ਜਾ ਕੇ ਗੁਲਤਾਨ ਹੋ ਗਏ, ਉਹਨਾਂ ਦੇ ਵਿੱਚ ਫਸ ਗਏ, ਤੇ ਮੈਂ ਇਹਨਾਂ ਤੇ ਭਰੋਸਾ ਨਹੀਂ ਕਰਾਂਗਾ। ਤਾਈਓ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਸਮੇਂ ਸ਼ਰਤਾਂ ਰੱਖੀਆਂ ਸੀ, ਨਹੀਂ ਤਾਂ ਅੱਜ ਦੇ ਗੁਰੂਆਂ ਵਾਂਗ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਕਰੋੜਾਂ ਲੋਕਾਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਬਣਾ ਸਕਦੇ ਸਨ। ਪਰ ਸਤਿਗੁਰਾਂ ਨੇ ਸਾਨੂੰ ਫਿਰ ਤੋਂ ਇਨਸਾਨ ਬਣਾਉਣ ਲਈ, ਸਾਨੂੰ ਫਿਰ ਤੋਂ ਮਨੁੱਖ ਬਣਾਉਣ ਲਈ ਸਤਿਗੁਰਾਂ ਨੇ ਖਾਲਸੇ ਪੰਥ ਦੀ ਸਾਜਨਾ ਕੀਤੀ ਕਿ ਮੇਰਾ ਖਾਲਸਾ ਜ਼ੁਲਮ ਦਾ ਖਾਤਮਾ ਕਰੇਗਾ, ਸਾਰਿਆਂ ਨੂੰ ਬਰਾਬਰ ਕਰੇਗਾ ਤੇ ਸਾਰਿਆਂ ਨੂੰ ਆਪਣੇ ਹੱਕ ਅਧਿਕਾਰ ਲੈ ਕੇ ਵੀ ਦੇਵੇਗਾ।